ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਣੇ ਚੈਨਲ First Choice ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਸਕਰੀਨ ਦੇ ਉੱਪਰ ਇੱਕ ਨੰਬਰ ਚੱਲਦਾ ਹੈ। ਕੋਈ ਵੀ ਸੂਟ ਪਸੰਦ ਹੈ, ਸਕਰੀਨਸ਼ਾਟ ਲੈ ਕੇ ਉਸ ਨੰਬਰ ਤੇ WhatsApp ਕਰਨਾ ਹੈ ਤੇ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਪਣੀ ਪੇਮੈਂਟ ਪਾਉਣੀ ਆ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚ ਜਾਊਗਾ। ਠੀਕ ਹੈ ਜੀ। ਤੇ ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਆਪਾਂ ਨਹੀਂ ਕਰਦੇ। ਤੇ Google Pay, Paytm ਜਾਂ ਹੋਰ ਕਿਸੇ ਵੀ ਮੈਥਡ ਦੇ ਨਾਲ ਤੁਸੀਂ ਆਪਣੀ ਆਨਲਾਈਨ ਪੇਮੈਂਟ ਹੈ ਜਿਹੜੀ ਉਹ ਪਾ ਸਕਦੇ ਹੋ। ਠੀਕ ਹੈ ਜੀ। ਲਓ, ਹੁਣ ਆਪਾਂ ਅੱਜ ਤੁਹਾਨੂੰ ਜਿਹੜੇ ਸੂਟ ਦਿਖਾਉਣੇ ਆ, ਇਹ ਸਾਰੇ ਜਾਗੋ ਨਾਲ ਰਿਲੇਟਡ ਨੇ, ਜਾਗੋ ਦੀਆਂ ਡਰੈਸਸ ਨੇ। ਠੀਕ ਹੈ ਜੀ। ਕਈਆਂ ਨਾਲ ਦੁਪੱਟੇ ਹੈਗੇ, ਕਈਆਂ ਨਾਲ ਨਹੀਂ ਹੈਗੇ, ਕਈ ਇਕੱਲੇ ਦੁਪੱਟੇ ਵੀ ਹੈਗੇ ਨੇ ਐਕਸਟਰਾ, ਤੇ ਉਹਨਾਂ ਦਾ ਪ੍ਰਾਈਸ ਵੀ ਉਸ ਤਰ੍ਹਾਂ ਅਲੱਗ-ਅਲੱਗ ਹੋਊਗਾ। ਠੀਕ ਹੈ ਜੀ। ਲਓ, ਸ਼ੁਰੂ ਕਰਦੇ ਹਾਂ ਆਪਾਂ ਅੱਜ ਦਿਖਾਉਣਾ। ਪਹਿਲਾ ਸੂਟ ਹੈਗਾ ਮੈਰੂਨ ਕਲਰ ਦਾ। ਆ ਲਓ, ਕਾਫੀ ਇਹਦੇ ਵਰਕ ਹੋਇਆ ਹੋਇਆ ਘੇਰੇ ਤੇ ਔਰ ਗਲੇ ਤੇ। ਠੀਕ ਹੈ ਜੀ। ਇਹ ਹੈਗੀ ਸਾਈਡ ਤੋਂ ਬਾਜੂ ਤੇ ਗਲੇ ਤੇ ਵਰਕ ਹੈ। ਤੇ ਮੈਂ ਹੁਣ ਇਹਦੀ ਲੈਂਥ ਵਗੈਰਾ ਜਾਂ ਤੁਹਾਨੂੰ ਇਹਦਾ ਘੇਰਾ ਨਹੀਂ ਨਾਪ ਕੇ ਦੇ ਸਕਦੀ, ਕਿਉਂਕਿ ਸਾਡੇ ਕੋਲ ਇੰਚੀ ਟੇਪ ਨਹੀਂ ਹੈਗਾ, ਗਵਾਚ ਗਿਆ। ਜਦੋਂ ਤੁਸੀਂ ਲੈਣਾ ਹੋਊਗਾ ਤੁਸੀਂ ਮੇਰੇ ਤੋਂ ਪੁੱਛ ਸਕਦੇ ਹੋ, ਪਰ ਵੈਸੇ ਇਹਨਾਂ ਦੇ ਵਿੱਚ ਕੋਈ ਬਾਹਲਾ ਚੱਕਰ ਨਹੀਂ ਹੁੰਦਾ ਜਾਗੋ ਦੀਆਂ ਡਰੈਸਸ ਦੇ ਵਿੱਚ ਵੀ ਲੰਬਾ ਥੋੜਾ ਹੋਵੇ, ਉੱਚਾ ਰਹਿ ਜੇ, ਕਿਉਂਕਿ ਇਹਦੇ ਨਾਲ ਆਪਾਂ ਥੋੜਾ ਜਿਹਾ ਖੁੱਲਾ ਸ਼ਰਾਰਾ ਵਗੈਰਾ ਪਾਉਣੇ ਹੁੰਦੇ ਆ ਤੇ ਚੱਲ ਜਾਂਦਾ ਹੁੰਦਾ, ਇਸ ਲਈ ਬਾਹਲਾ ਚਿੰਤਾ ਕਰਨ ਦੀ ਲੋੜ ਨਹੀਂ ਹੈ। ਤੇ ਇਹ ਹੈਗਾ ਜੀ ਆਪਣਾ ਢਾਈ ਮੀਟਰ ਦਾ, ਜਾਂ ਤਾਂ ਤੁਸੀਂ ਖੁੱਲਾ ਸ਼ਰਾਰਾ ਬਣਾਓ ਜਾਂ ਤੁਸੀਂ ਇਹਦੀ ਸਲਵਾਰ ਬਣਾਓ, ਜੋ ਮਰਜ਼ੀ ਬਣਾ ਲਓ, ਕਿਉਂਕਿ ਖੁੱਲਾ ਸ਼ਰਾਰਾ ਜਿਹੜਾ ਆਪਾਂ ਬਣਾਉਣੇ ਵੈਸੇ ਵੀ ਪੰਜ ਮੀਟਰ ਦੇ ਵਿੱਚ ਹੀ ਬਣਾਉਣੇ ਹੁੰਦੇ ਆ, ਤਾਂ ਬਣ ਜਾਂਦਾ। ਤੇ ਇਹ ਹੈਗਾ ਇਹਦਾ ਦੁਪੱਟਾ। ਆ ਲਓ, ਦੁਪੱਟਾ ਵੀ ਪੂਰਾ ਹੈਵੀ ਹੈ। ਲਓ, ਪੱਲਿਆਂ ਤੋਂ ਕਾਫੀ ਹੈਵੀ ਹੈ। ਆਹ ਹੈਗੀਆਂ ਇਹਦੀਆਂ ਕੰਨੀਆਂ। ਠੀਕ ਹੈ ਜੀ। ਤੇ ਗੋਟਾ ਵਗੈਰਾ ਲੱਗ ਜੂਗਾ ਤੇ ਫਿਰ ਇਹ ਸੂਟ ਆ ਜਿਹੜੇ ਬਹਿ ਜਾ ਬਹਿ ਜਾ ਕਰਦੇ ਨੇ। ਬਹੁਤ ਸੋਹਣਾ ਬਣਿਆ ਹੋਇਆ ਸੂਟ ਇਹ। ਪ੍ਰਾਈਸ ਰੇਂਜ ਇਹ ਸੋਹਣੇ ਜਿਹੇ ਸੂਟ ਦੀ ਸਿਰਫ ਤੇ ਸਿਰਫ ਅਠੱਤੀ ਸੌ ਰੁਪਏ। ਅਠੱਤੀ ਸੌ ਦੇ ਵਿੱਚ ਇੰਨਾ ਹੈਵੀ ਸੂਟ ਆ ਜਿਹੜਾ ਉਹ ਤੁਹਾਡੇ ਘਰ ਪਹੁੰਚ ਜਾਣਾ। ਸ਼ਿਪਿੰਗ ਚਾਰजेस ਕੋਈ ਨਹੀਂ ਹੈਗੇ। ਲਓ ਜੀ, ਅਗਲਾ ਜਿਹੜਾ ਸੂਟ ਹੈ, ਇਹਦੀ ਜਿਹੜੀ ਸ਼ਰਟ ਹੈਗੀ ਹੈ ਉਹ ਫੁੱਲ ਪਿਓਰ ਦੀ ਹੈ। ਕੱਪੜਾ ਵੀ ਥੋੜਾ ਜਿਹਾ ਇਹਦਾ ਜ਼ਿਆਦਾ ਹੀ ਹੈ। ਲਓ, ਜਿਹੜੀ ਇਹਦੀ ਸ਼ਰਟ ਹੈ ਇਹ ਫੁੱਲ ਪਿਓਰ ਕਰੇਪ ਦੀ ਹੈ, ਡਾਈ ਕਰਾ ਕੇ ਲਾਇਆ ਆਪਾਂ। ਰਸਟ ਜਿਹਾ ਸ਼ੇਡ ਹੈ ਇਹ, ਲਾਈਟ ਰਸਟ ਜਿਹਾ। ਠੀਕ ਹੈ, ਬਹੁਤ ਸੋਹਣਾ ਸੂਟ ਹੈ। ਤੇ ਨਾਲ ਜਿਹੜਾ ਇਹਦੇ ਦੁਪੱਟਾ ਹੈਗਾ ਇਹ ਵੀ ਪਿਓਰ ਚਨੋਨ ਦਾ ਦੁਪੱਟਾ ਹੈ। ਫੁੱਲ ਪਿਓਰ ਚਨੋਨ ਹੁੰਦੀ ਹੈ ਜਿਹੜੀ ਬਾਰਾਂ ਸੌ ਵਾਲੀ, ਉਹ ਵਾਲਾ ਦੁਪੱਟਾ ਲੱਗਿਆ ਹੋਇਆ ਇਹਦੇ ਨਾਲ। ਆਹ ਲਓ, ਠੀਕ ਹੈ ਜੀ। ਫੁੱਲ ਪਿਓਰ ਆ ਜਿਹੜੀ, ਉਹ ਤਾਂ ਦੂਰੋਂ ਹੀ ਪਤਾ ਲੱਗ ਜਾਂਦਾ ਹੁੰਦਾ। ਬਹੁਤ ਸੋਹਣਾ ਦੁਪੱਟਾ ਹੈ।
ਠੀਕ ਹੈ। ਤੇ ਨਾਲ ਇਹਦੇ ਨਾਲ ਜੀ ਜਿਹੜਾ ਲੱਗਿਆ ਹੋਇਆ ਸ਼ਰਾਰਾ, ਉਹ ਹੈਗਾ ਜਾਰਜਟ ਦੇ ਵਿੱਚ ਮਜੰਟਾ ਕਲਰ ਦਾ ਕੰਟਰਾਸਟ ਦਿੱਤਾ ਹੋਇਆ ਇਹਦੇ ਨਾਲ। ਜਾਰਜਟ ਦੇ ਵਿੱਚ ਮਜੰਟਾ ਕਲਰ ਦਾ ਲੱਗਿਆ ਹੋਇਆ ਸ਼ਰਾਰਾ ਇਹਦੇ ਨਾਲ, ਤੇ ਇਹ ਹੈਗਾ ਸ਼ਰਟ ਤੇ ਦੁਪੱਟਾ, ਠੀਕ ਹੈ ਜੀ। ਤੇ ਪ੍ਰਾਈਸ ਰੇਂਜ ਇਹ ਸੂਟ ਦੀ ਰਹੂਗੀ ਬਿਆਲੀ ਸੌ ਰੁਪਏ, ਕਿਉਂਕਿ ਇਹ ਫੁੱਲ ਪਿਓਰ ਤੇ ਬਣਿਆ ਹੋਇਆ। ਤੇ ਨੈਕਸਟ ਹੈਗਾ ਆਪਣੇ ਕੋਲ ਸ਼ਿਮਰ ਜਾਰਜਟ ਤੇ ਬਣਿਆ ਹੋਇਆ। ਸ਼ਿਮਰ ਜਾਰਜਟ ਤੁਹਾਨੂੰ ਪਤਾ ਹੈ ਬਹੁਤ ਫਾਈਨ ਲੱਗਦੀ ਹੈ, ਲਸ਼ ਲਸ਼ ਕਰਦਾ ਸੂਟ, ਸ਼ਾਈਨ ਕਰਦਾ ਹੁੰਦਾ। ਆਹ ਲਓ, ਆਹ ਲਓ ਜੀ, ਡਾਰਕ ਮੈਰੂਨ ਹੈ, ਬਲੈਕਿਸ਼ ਮੈਰੂਨ, ਬਹੁਤ ਸੋਹਣਾ ਲੱਗਦਾ ਸੂਟ, ਬਹੁਤ ਹੀ ਪਿਆਰਾ ਜਿਹਾ, ਠੀਕ ਹੈ। ਸਾਈਡ ਤੇ ਉਦਾਂ ਹੀ ਵਰਕ ਹੈ। ਤੇ ਇਹ ਹੈਗਾ ਜੀ ਇਹਦਾ ਸ਼ਰਾਰੇ ਦਾ, ਘੱਗਰੇ ਦਾ ਜਾਂ ਸਲਵਾਰ ਦਾ ਵਰਕ ਹੈ, ਤੁਹਾਡੀ ਮਰਜ਼ੀ ਹੈ ਤੁਸੀਂ ਇਹਦਾ ਕੀ ਬਣਾਉਣਾ ਚਾਹੁੰਦੇ ਹੋ, ਠੀਕ ਹੈ ਜੀ। ਵਰਕ ਬਹੁਤ ਜ਼ਿਆਦਾ ਸੋਹਣਾ ਹੋਇਆ ਹੋਇਆ। ਤੇ ਨਾਲ ਮਿਲੂਗਾ ਜੀ ਤੁਹਾਨੂੰ ਇਹ ਵਾਲਾ ਦੁਪੱਟਾ। ਔਰ ਦੁਪੱਟਾ ਹੈ ਨਾ ਜਿਹੜਾ ਜੀ, ਉਹ ਨਾਲ ਜ਼ਿਆਦਾ ਮੈਚ ਨਹੀਂ ਕਰ ਰਿਹਾ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿਆਂ। ਕਲਰ ਮੈਚਿੰਗ ਕੋਈ ਖਾਸ ਇਹਦੀ ਮੈਨੂੰ ਲੱਗ ਨਹੀਂ ਰਹੀ ਹੈਗੀ ਇਹਦੇ ਨਾਲ। ਤੁਸੀਂ ਦੁਪੱਟਾ ਛੱਡਣਾ ਚਾਹੋ ਛੱਡ ਵੀ ਸਕਦੇ ਹੋ। ਲਓ ਜੀ, ਜੇ ਤੁਸੀਂ ਦੁਪੱਟਾ ਛੱਡੋਗੇ ਤਾਂ ਤੁਹਾਨੂੰ ਇਹੀ ਸੂਟ ਹੈ ਜਿਹੜਾ ਉਹ ਮਿਲੂਗਾ ਅਠਾਈ ਸੌ ਦੇ ਵਿੱਚ। ਜੇ ਦੁਪੱਟਾ ਇਸ ਤਰ੍ਹਾਂ ਤੁਸੀਂ ਲੈਣਾ ਚਾਹੁੰਦੇ ਹੋ ਫਿਰ ਤੁਹਾਨੂੰ ਸੂਟ ਮਿਲੂਗਾ ਇਹ ਅਠੱਤੀ ਸੌ ਦੇ ਵਿੱਚ, ਠੀਕ ਹੈ ਜੀ। ਇਹ ਤੁਹਾਡੀ ਮਰਜ਼ੀ ਹੈ ਅਠਾਈ ਸੌ ਚ ਲੈਣਾ ਜਾਂ ਅਠੱਤੀ ਸੌ ਚ ਲੈਣਾ, ਪਰ ਮੈਂ ਤੁਹਾਨੂੰ ਪਹਿਲਾਂ ਦੱਸਦਾ ਇਹਦੇ ਨਾਲ ਇਹ ਦੁਪੱਟਾ ਜਿਹੜਾ ਕਲਰ ਮੈਚ ਨਹੀਂ ਹੋਇਆ ਬਿਲਕੁਲ ਵੀ ਡਾਇਰ ਦਾ।
ਉਹ ਦਿਸੀ ਜਾਂਦਾ ਇਹਦੇ 'ਚ।
ਹਾਂ, ਦੇਖ ਹੀ ਰਿਹਾ ਤੁਹਾਨੂੰ। ਤੇ ਜਿਹੜਾ ਇਹ ਵਾਲਾ ਸੂਟ ਹੈ ਇਹਦੇ ਨਾਲ ਵੀ ਆਪਣੇ ਕੋਲੇ ਸ਼ਾਇਦ ਦੁਪੱਟਾ ਹੈਗਾ। ਆਹ ਲਓ, ਇਹ ਹੈਗਾ ਜੀ ਰੈੱਡ ਕਲਰ ਦਾ ਜਾਰਜਟ ਦਾ ਸੂਟ, ਠੀਕ ਹੈ। ਬਹੁਤ ਪਿਆਰਾ ਲੱਗਦਾ ਹੈ, ਕਲਰ ਤੁਸੀਂ ਸਹੀ ਦੇਖ ਰਹੇ ਹੋਵੋਗੇ।
ਹੂੰ ਹੂੰ।
ਤੇ ਨਾਲ ਮਿਲੂਗਾ ਇਹ ਵਾਲਾ ਇਹਦਾ, ਜੋ ਮਰਜ਼ੀ ਬਣਾਓ, ਢਾਈ ਮੀਟਰ ਦਾ। ਤੇ ਦੁਪੱਟਾ ਜਿਹੜਾ ਹੈਗਾ ਇਹਦੇ ਨਾਲ ਬਹੁਤ ਜ਼ਿਆਦਾ ਹੈਵੀ ਨਹੀਂ ਹੈ। ਇਹ ਆ ਲਓ, ਠੀਕ ਹੈ। ਇਸ ਤਰ੍ਹਾਂ ਸਾਈਡ ਤੇ ਬਸ ਆਹ ਬੇਲ ਬਣੀ ਹੋਈ ਹੈ, ਠੀਕ ਹੈ ਜੀ। ਆਹ ਲਓ, ਆਹ ਬਣਾ ਰਹੇ ਸੀ, ਬਣਾਉਂਦੇ ਬਣਾਉਂਦੇ ਪਤਾ ਨਹੀਂ ਕਿਵੇਂ ਵਿੱਚ ਹੀ ਛੱਡਤਾ, ਕੱਲੀ ਬੇਲ ਰਹਿ ਗਈ ਇਹਦੀ ਤੇ ਬਾਕੀ ਨਹੀਂ ਬਣਿਆ ਹੋਇਆ, ਠੀਕ ਹੈ ਜੀ। ਸਿੰਪਲ ਬਣਿਆ ਹੋਇਆ, ਇਸ ਕਰਕੇ ਇਹਦੀ ਪ੍ਰਾਈਸ ਰੇਂਜ ਰਹੂਗੀ ਸਿਰਫ ਤੇ ਸਿਰਫ ਬੱਤੀ ਸੌ ਰੁਪਏ। ਇਹ ਬੱਤੀ ਸੌ ਦੇ ਵਿੱਚ ਮਿਲ ਜੂਗਾ ਤੁਹਾਨੂੰ। ਅਗਲਾ ਜਿਹੜਾ ਸੂਟ ਹੈ ਇਹ ਬਿਨਾਂ ਦੁਪੱਟੇ ਤੋਂ ਹੈ, ਹੈ ਰੈੱਡ ਕਲਰ ਦਾ ਹੀ, ਉਦਾਂ ਹੀ ਇਹਦਾ ਇਹ ਸ਼ਰਟ ਰਹੂਗਾ, ਠੀਕ ਹੈ ਜੀ। ਤੇ ਨਾਲ ਇਹਦੇ ਬਾਟਮ ਰਹੂਗੀ। ਤੇ ਇਹ ਜਿਹੜਾ ਸੂਟ ਮਿਲੂਗਾ ਤੁਹਾਨੂੰ ਅਠਾਈ ਸੌ ਦੇ ਵਿੱਚ ਬਿਨਾਂ ਦੁਪੱਟੇ ਤੋਂ। ਅਗਲਾ ਸੂਟ ਹੈ ਲਓ, ਕਲਰ ਇਹਦਾ ਤੁਹਾਨੂੰ ਸਹੀ ਆ ਰਿਹਾ ਹੋਣਾ ਇਹਦੇ 'ਚ,
ਹੂੰ
ਠੀਕ ਹੈ।
ਹੂੰ
ਆਹ ਲਓ। ਲਓ ਜੀ, ਇਹ ਨਾ ਪੰਜ ਮੀਟਰ ਹੈ, ਠੀਕ ਹੈ ਜੀ। ਪੰਜ ਦੇ ਪੰਜ ਮੀਟਰ ਦੇ ਉੱਪਰ ਆਹ ਵਾਲਾ ਕੰਮ ਹੋਇਆ ਪਿਆ ਪੂਰੇ ਸੂਟ ਦੇ ਉੱਪਰ, ਸਾਰੇ ਚ ਇਦਾਂ ਬੂਟੀ ਪਈ ਹੋਈ ਹੈ।
ਹੂੰ।
ਲਓ, ਤੇ ਇੱਕ ਇਹਦੇ ਨਾਲ ਦਾ ਹੀ ਹੋਰ ਹੈ, ਤੇ ਇਹਦਾ ਬਣਿਆ ਹੋਇਆ ਸ਼ਰਟ। ਲਓ, ਇਸ ਤਰ੍ਹਾਂ ਸ਼ਰਟ ਬਣਿਆ ਹੋਇਆ, ਇਹ ਵੀ ਪੰਜ ਮੀਟਰ ਤੇ ਬਣਿਆ, ਪਰ ਇਹਦੇ ਨਾਲ ਜਿਹੜੀ ਸਲਵਾਰ ਹੈ ਉਹ ਪਲੇਨ ਹੈ, ਠੀਕ ਹੈ। ਇਹ ਤਾਂ ਪਲੇਨ ਸਲਵਾਰ ਦੇ ਨਾਲ ਤੁਹਾਨੂੰ ਮਿਲੂਗਾ ਸਿਰਫ ਬਾਈ ਸੌ ਰੁਪਏ ਦੇ ਵਿੱਚ, ਤੇ ਆਹ ਵੀ ਤੁਹਾਨੂੰ ਪੂਰੇ ਦੇ ਵਿੱਚ ਬੂਟੀ ਪਈ ਹੋਈ ਹੈ, ਇਹ ਵੀ ਮਿਲੂਗਾ ਬਾਈ ਸੌ ਦੇ ਵਿੱਚ। ਆਹ ਤਾਂ ਪੰਜ ਮੀਟਰ ਦੇ ਵਿੱਚ ਬੂਟੀ ਪਈ ਹੈ ਬਾਈ ਸੌ ਦੇ ਵਿੱਚ, ਇਹਦੀ ਸਲਵਾਰ ਪਲੇਨ ਹੈ ਔਰ ਸ਼ਰਟ ਤੇ ਇਦਾਂ ਵਰਕ ਹੋਇਆ ਹੋਇਆ, ਇਹ ਵੀ ਬਾਈ ਸੌ ਦੇ ਵਿੱਚ, ਠੀਕ ਹੈ। ਦੁਪੱਟੇ ਦੋਨਾਂ ਨਾਲ ਨਹੀਂ ਹੈਗੇ। ਅਗਲਾ ਜਿਹੜਾ ਸੂਟ ਹੈ, ਇਹਦਾ ਜਿਹੜਾ ਸ਼ਰਟ ਹੈ ਉਹ ਤਾਂ ਇਸ ਤਰ੍ਹਾਂ ਸਾਰੇ ਚ ਬੂਟੀ ਹੈ ਸ਼ਰਟ ਦੇ ਵਿੱਚ, ਸ਼ਿਮਰ ਜਾਰਜਟ ਤੇ ਬਣਿਆ ਹੋਇਆ, ਪੀਕੌਕ ਸ਼ੇਡ ਹੈ। ਲਓ, ਸਾਰੇ ਸ਼ਰਟ ਦੇ ਵਿੱਚ ਅੱਗੇ ਪਿੱਛੇ ਸਾਰੇ ਬੂਟੀ ਹੈ, ਠੀਕ ਹੈ ਜੀ। ਤੇ ਜਿਹੜਾ ਇਹਦੀ ਬਾਟਮ ਹੈਗੀ ਹੈ, ਸਲਵਾਰ ਹੈ, ਉਹ ਹੈਗੀ ਹੈ ਜੀ ਪਲੇਨ। ਆ ਲਓ, ਠੀਕ ਹੈ, ਪਲੇਨ ਸਲਵਾਰ ਹੈ, ਇਸ ਕਰਕੇ ਇਹਦੀ ਪ੍ਰਾਈਸ ਰਹੂਗੀ ਸਿਰਫ ਅਠਾਰਾਂ ਸੌ ਰੁਪਏ। ਅਠਾਰਾਂ ਸੌ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਸੂਟ ਹੈ ਜਿਹੜਾ ਉਹ ਮਿਲ ਸਕਦਾ ਹੈ। ਲਓ ਜੀ, ਅੱਗੇ ਮੈਂ ਤੁਹਾਨੂੰ ਇੱਕ ਦੁਪੱਟਾ ਦਿਖਾ ਦਿੰਦੀ ਹਾਂ। ਸਾਡੇ ਕੋਲ ਦੁਪੱਟੇ ਵੀ ਐਕਸਟਰਾ ਹੈਗੇ ਆ। ਇਹ ਆਪਣੇ ਕੋਲੇ ਸਿਰਫ ਤੇ ਸਿਰਫ ਦੁਪੱਟਾ ਹੈ,
ਇਹ ਇਹਦੇ ਨਾਲ ਲੱਗ ਵੀ ਸਕਦਾ।
ਨਹੀਂ ਇਹਦੇ ਨਾਲ ਮੈਚ ਨਹੀਂ ਕਰਦਾ, ਕਿਉਂਕਿ ਆਹ ਪੀਚ ਕਲਰ ਆ ਜਿਹੜਾ ਤੇ ਮਜੰਟਾ ਇਹਦੇ 'ਚ ਨਹੀਂ ਹੈਗੇ, ਇਸ ਲਈ ਆਪਾਂ ਇਹਦੇ ਨਾਲ ਨਹੀਂ ਲਾ ਸਕਦੇ।
ਹੂੰ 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 ਨਹੀਂ, ਠੀਕ ਹੈ, ਠੀਕ ਹੈ।
ਤਾਂ ਤੁਸੀਂ ਕੱਲਾ ਦੁਪੱਟਾ ਸਾਡੇ ਤੋਂ ਸਿੰਗਲ ਦੁਪੱਟਾ ਵੀ ਲੈ ਸਕਦੇ ਹੋ। ਕਈ ਵਾਰੀ ਆਪਾਂ ਪਲੇਨ ਸੂਟ ਬਣਾ ਲੈਨੇ ਆ ਔਰ ਦੁਪੱਟਾ ਇਸ ਬਹੁਤ ਫਾਈਨ ਜੀ ਜਾਰਜਟ ਹੈ, ਮੈਰੂਨ ਕਲਰ ਹੈ, ਔਰ ਇਹ ਦੁਪੱਟਾ ਹੈਗਾ ਆਪਣੇ ਕੋਲੇ ਸਿਰਫ ਇੱਕ ਹਜ਼ਾਰ ਦੇ ਵਿੱਚ ਤੁਹਾਨੂੰ ਦੁਪੱਟਾ ਕੱਲਾ ਮਿਲ ਸਕਦਾ। ਇੱਕ ਦੁਪੱਟਾ ਹੋਰ ਵੀ ਆਪਣੇ ਕੋਲੇ, ਉਹ ਬੇਬੀ ਪਿੰਕ 'ਚ ਹੈ, ਇਹ ਵੀ ਬਹੁਤ ਸੋਹਣਾ ਲੱਗਦਾ ਆਪਣੀ ਥਾਂ ਤੇ। ਲਓ ਜੀ, ਇਹ ਲਓ,
ਆ ਮੈਂ ਫੋਟੋ ਖਿੱਚੀ ਸੀ, ਇਕੱਠਾ ਜਿਹਾ ਹੋਇਆ ਪਿਆ।
ਉਹ ਇਕੱਠਾ ਤਾਂ ਨਾ ਉਹ ਪ੍ਰੈਸ ਕਰਨ ਵਾਲਾ ਹੈ, ਉਹ ਤਾਂ ਕਰਕੇ ਹੋਇਆ ਹੋਇਆ ਜੀ, ਜਦੋਂ ਤੁਹਾਡੇ ਕੋਲ ਪਹੁੰਚੂਗਾ ਇਸ ਤਰ੍ਹਾਂ ਨਹੀਂ ਆਊਗਾ, ਉਹ ਪ੍ਰੈਸ ਹੋ ਕੇ ਆਊਗਾ।
ਆਹੋ।
ਤੇ ਲਓ, ਇਹ ਬੇਬੀ ਪਿੰਕ 'ਚ ਹੈ, ਤੇ ਇਹਦੇ ਨਾਲ ਤੁਸੀਂ ਬਲੈਕ ਸੂਟ ਲੈ ਸਕਦੇ ਹੋ, ਕੋਈ ਵੀ ਲੈ ਸਕਦੇ ਹੋ, ਫਰੋਜ਼ੀ ਲੈ ਲਓ, ਹਨਾ, ਕੁਝ ਵੀ ਲੈ ਸਕਦੇ ਹੋ। ਤਾਂ ਇਹ ਵੀ ਦੁਪੱਟਾ ਜਿਹੜਾ ਤੁਹਾਨੂੰ ਮਿਲੂਗਾ ਇੱਕ ਹਜ਼ਾਰ ਦੇ ਵਿੱਚ, ਸਿੰਗਲ ਦੁਪੱਟਾ ਲੈ ਸਕਦੇ ਹੋ ਤੁਸੀਂ, ਠੀਕ ਹੈ। ਇਹ ਹੈਗੇ ਸੀ ਜੀ ਅੱਜ ਦੇ ਆਪਣੇ ਜਾਗੋ ਦੇ ਸੂਟਸ ਕਹਿ ਲਓ, ਜਾਗੋ ਦੀਆਂ ਡਰੈਸਸ ਕਹਿ ਲਓ, ਠੀਕ ਹੈ। ਕਾਫੀ ਭੈਣਾਂ ਕਦੋਂ ਦੀ ਡਿਮਾਂਡ ਕਰ ਰਹੀਆਂ ਸੀ, ਸੋ ਅੱਜ ਥੋੜੀ ਕਲੈਕਸ਼ਨ ਜੇ ਅੱਛੀ ਲੱਗੀ ਤਾਂ ਤੁਸੀਂ ਸਾਨੂੰ ਕਮੈਂਟ ਕਰਕੇ ਦੱਸਿਓ, ਤੇ ਫਟਾਫਟ ਇਹ ਡਰੈਸਸ ਜਿਹੜੀਆਂ ਤੁਸੀਂ ਉਹ ਲੈ ਸਕਦੇ ਹੋ। ਸੋ ਫਿਰ ਮਿਲਾਂਗੇ ਕਿਸੇ ਸੋਹਣੀ ਜਿਹੀ ਵੀਡੀਓ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।